ਚਲੋ ਉਹ ਫਿਰ ਖਾੜਕੂ ਲਹਿਰ ਆਈ, ਉਹਨਾਂ ਨੇ ਵਧੀਆ ਮਤਲਬ ਲੋਕਾਂ ਨੂੰ ਸੇਧ ਦਿੱਤੀ। ਪਿੰਡਾਂ ਵਿੱਚ ਅਸੀਂ ਦੇਖਿਆ ਵੀ ਪਾਥੀਆਂ ਪਥਾਈਆਂ, ਫਿਰ ਜਿਹੜੇ ਵੱਧ ਬੰਦੇ ਚਲੇ ਗਏ।
ਜਦੋਂ 11 ਬੰਦੇ ਤੋਂ ਵੱਧ ਆ ਗਏ ਤਾਂ ਪਿੰਡ ਦਾ ਪਿੰਡ 'ਚ ਪਤਾ ਲੱਗ ਜਾਂਦਾ ਵੀ ਖਾੜਕੂ ਸਿੰਘਾਂ ਨੂੰ ਕਿਸ ਪਿੰਡ ਦੇ ਵਿੱਚ ਵੱਧ ਜਾਣਾ।
ਪਾਥੀਆਂ। ਬਿਲਕੁਲ, ਬਿਲਕੁਲ, ਉਹਨਾਂ ਨੇ ਸੈੱਲ ਬਹੁਤ, ਪਹਿਲਾਂ ਉਹਨਾਂ ਨੇ ਚੱਲ ਭਲਵਾਨ ਸੀ ਨਾ ਛੱਡੇ, ਇੱਕ ਪਿੰਡ ਵਿੱਚ ਸਾਡੇ ਲਾਗੇ ਪਿੰਡ ਆ, ਉਹਦੇ 'ਚ ਟੋਭੇ 'ਚ ਵਾੜਤੀ ਸੀ ਸਾਰੀ ਬਾਕੀ ਬਰਾਤ।
ਪੂਰੀ ਜੰਨੇ।
ਬਾਹਰ ਰੱਖਦੇ, ਕਹਿੰਦੇ ਵੀ ਤੁਸੀਂ ਅੰਦਰ ਹੀ ਹਾਂ, ਜਿੰਨਾ ਚਿਰ ਪ੍ਰੋਗਰਾਮ ਨਹੀਂ ਨਾ ਪੂਰਾ ਹੁੰਦਾ, ਕੁੜੀ ਵਿਦਾ ਨਹੀਂ ਹੁੰਦੀ, ਤੁਸੀਂ ਪਾਣੀ 'ਚ ਖੜਨਾ।
11 ਤੋਂ ਵੱਧ ਆ ਗਏ। ਅੱਛਾ, ਟੋਭੇ 'ਚ ਵਾੜਤੇ।
ਟੋਭੇ 'ਚ ਵਾੜ ਲਏ।
ਭਾਵੇਂ ਅੱਜ ਕੱਲ੍ਹ ਦੁਨੀਆ ਦੇ ਵਿੱਚ ਪੈਸਾ ਬਹੁਤ ਹੋ ਗਿਆ, ਮਹਿੰਗੇ ਵਿਆਹ ਹੁੰਦੇ ਨੇ ਜਾਂ ਫਿਰ ਕਿਸੇ ਇਨਸਾਨ ਦੇ ਮਰਨ ਤੋਂ ਬਾਅਦ ਮਹਿੰਗੇ ਪਦਾਰਥਾਂ ਦੇ ਨਾਲ ਭੋਗ ਪਾਏ ਜਾਂਦੇ ਨੇ, ਪਰ ਸਿਆਣਿਆਂ ਦੀ ਕਹਾਵਤ ਹੈ ਕਿ ਸਾਦੇ ਵਿਆਹ ਸਾਦੇ ਭੋਗ, ਨਾ ਲੱਗੇ ਚਿੰਤਾ ਨਾ ਹੋਵੇ ਰੋਗ। ਪਰ ਇਸ ਦੇ ਨਾਲ ਇੱਕ ਲਹਿਰ ਉੱਠੀ ਸੀ 1984 ਦੇ ਸਮੇਂ ਦੇ ਵਿੱਚ, ਜਦੋਂ ਮਹਿੰਗੇ ਵਿਆਹਾਂ ਦਾ ਬੋਲਬਾਲਾ ਸੀ, ਗਰੀਬ ਧੀਆਂ ਨੂੰ ਵਿਆਹਣਾ ਮੁਸ਼ਕਲ ਹੋ ਚੁੱਕਾ ਸੀ। ਕਾਫੀ ਜੰਨਾਂ ਦੇ ਵਿੱਚ ਲੋਕ ਜਿਹੜੇ ਆਉਂਦੇ ਸੀ, ਪਰ ਉਸ ਤੋਂ ਬਾਅਦ ਜਿਹੜੇ ਜੰਨਾਂ ਦੇ ਵਿੱਚ ਇਕੱਠ ਕਰਕੇ ਵੱਧ ਲੋਕ ਆਉਂਦੇ ਸੀ, ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀ। ਇੱਕ ਲਹਿਰ ਚਲਾ ਦਿੱਤੀ, ਇੱਕ ਕਾਨੂੰਨ ਬਣਾ ਦਿੱਤਾ ਸੀ ਖਾੜਕੂ ਸਿੰਘਾਂ ਵੱਲੋਂ ਕਿ 11 ਤੋਂ ਵੱਧ ਜੰਨ ਦੇ ਵਿੱਚ ਨਹੀਂ ਆਉਣਗੇ, ਅਗਰ ਉਸ ਤੋਂ ਵੱਧ ਆਉਂਦਾ ਹੈ ਤਾਂ ਪੂਰੇ ਪਿੰਡ ਦਾ ਗੋਬਰ ਗੋਹਾ ਚੁਕਾਇਆ ਜਾਂਦਾ ਸੀ। ਤਾਂ ਇੱਦਾਂ ਦੀਆਂ ਜਿਹੜੀਆਂ ਹੋਰ ਵੀ ਕਈ ਮਾਮਲੇ ਸੀ ਜੋ ਖਾੜਕੂ ਸਿੰਘਾਂ ਨੇ ਸ਼ੁਰੂ ਕੀਤੇ ਸੀ, ਪਰ ਉਸ ਤੋਂ ਬਾਅਦ ਜਾ ਕੇ ਖਾੜਕੂ ਲਹਿਰ ਖਤਮ ਹੋ ਗਈ। ਨਾਲ ਦੀ ਨਾਲ ਇਹ ਜਿਹੜੀ ਪ੍ਰਥਾ ਚਲਾਈ ਸੀ ਕਿ 11 ਬੰਦੇ ਜੰਨ ਦੇ ਵਿੱਚ ਜਾਣ ਵਾਲੀ, ਉਹ ਵੀ ਨਾਲ ਦੀ ਨਾਲ ਖਤਮ ਹੋ ਗਈ। ਤਾਂ ਇਸੇ ਨੂੰ ਗੱਲਬਾਤ ਕਰਨ ਲਈ ਸਾਡੇ ਨਾਲ ਇੱਕ ਸਰਪੰਚ ਸਾਬਕਾ ਨੇ ਪ੍ਰਗਟ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਸਮਿਆਂ ਦੇ ਵਿੱਚ ਕਿਵੇਂ ਜਿਹੜੀ ਇਹ ਲਹਿਰ ਉੱਠੀ, ਕਿੰਨਾ ਕੁ ਸੌਖਾ ਹੁੰਦਾ ਸੀ, 11 ਬੰਦੇ ਜੰਨ ਦੇ ਵਿੱਚ ਆਉਂਦੇ ਸੀ ਤਾਂ ਕਿੰਨਾ ਕੁ ਉਸ ਪਰਿਵਾਰ ਨੂੰ ਸੌਖਾ ਹੋ ਜਾਂਦਾ ਸੀ ਜਿਸ ਦੀ ਧੀ ਦਾ ਵਿਆਹ ਪਿੰਡ ਦੇ ਵਿੱਚ ਰੱਖਿਆ ਹੁੰਦਾ ਸੀ, ਉਸ ਨੂੰ ਵਾਧੂ ਖਰਚਾ ਨਹੀਂ ਕਰਨਾ ਪੈਂਦਾ ਸੀ। ਤਾਂ ਪ੍ਰਗਟ ਸਿੰਘ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਵਾਗਤ ਹੈ ਜੀ ਤੁਹਾਡਾ ਵੀ, ਖਾਲਸਾ ਚੈਨਲ ਦਾ ਬਹੁਤ ਬਹੁਤ।
ਮੈਂ ਜਿਸ ਤਰੀਕੇ ਨਾਲ ਸ਼ੁਰੂ ਕੀਤਾ ਹੈ ਕਿ ਪਹਿਲਾਂ ਜਦੋਂ ਖਾੜਕੂ ਲਹਿਰ ਸ਼ੁਰੂ ਹੋਈ ਹੈ, ਉਸ ਸਮੇਂ ਦੇ ਵਿੱਚ ਜੋ ਵੱਧ ਜੰਨ ਦੇ ਵਿੱਚ ਬੰਦੇ ਆਉਂਦੇ ਸੀ, ਦੱਸਿਆ ਜਾ ਰਿਹਾ ਹੈ ਕਿ ਉਹਨਾਂ ਤੋਂ ਪਿੰਡ ਦਾ ਗੋਬਰ ਚੁਕਾਇਆ ਜਾਂਦਾ ਸੀ, 11 ਤੋਂ ਵੱਧ ਨਹੀਂ ਲੋਕ ਆ ਸਕਦੇ ਸੀ। ਤੁਸੀਂ ਵੀ ਦੇਖਿਆ ਉਹ ਸਮਾਂ ਕਿੰਨਾ ਕੁ ਸੌਖਾ ਹੁੰਦਾ ਸੀ ਧੀਆਂ ਵਾਸਤੇ, ਜਦੋਂ ਵਿਆਹ ਵਾਸਤੇ, ਮਾਪਿਆਂ ਵਾਸਤੇ, ਕਿ ਜਿਹੜੇ ਇਸ ਸਮੇਂ ਦੇ ਵਿੱਚ?
ਦੇਖੋ, ਇਹ ਨਾ ਪ੍ਰਥਾ ਜਿਹੜੀ ਵਿਆਹਾਂ ਵਾਲੀ ਹੈ, ਬਹੁਤ ਪੁਰਾਣੀ ਹੈ। ਪਹਿਲਾਂ ਪੁਰਾਣੇ ਸਾਡੇ ਬਜ਼ੁਰਗਾਂ ਦੇ ਜਿਹੜੇ ਵਿਆਹ ਹੋਏ ਸੀ, ਉਸ ਟਾਈਮ ਤਿੰਨ ਤਿੰਨ ਦਿਨ ਬਰਾਤ ਰਹਿੰਦੀ ਤੀ ਜੀ। ਲੋਕਾਂ ਦਾ ਪਿੰਡ ਵਿੱਚ ਉਜਾੜਾ ਹੋ ਜਾਂਦਾ ਤਾ, ਕਿਉਂ ਜਦ ਗੱਡੀਆਂ ਬੱਛਿਆਂ ਪਰੇ ਜਾਂਦੇ ਤੇ ਲੋਕਾਂ ਦਾ ਉਜਾੜਾ ਹੋਰ ਵੀ ਕਰ ਦੇਣਾ ਕਿਸੇ ਦਾ, ਪੜੋਸੀਆਂ ਦਾ ਵੀ, ਜਾਂ ਕੱਖ ਪਾਉਣੇ, ਸਾਰਾ ਕੁਝ ਕਰਨਾ। ਤਿੰਨ ਤਿੰਨ ਦਿਨ ਉੱਥੇ ਜਾ ਕੇ ਦਾਰੂ ਪੀ ਜਾਣੀ ਹੈ, ਅਗਲੇ ਦਾ ਮਾਲ ਖਾਈ ਜਾਣਾ ਹੈ ਨਾ, ਲੇਟੀ ਜਾਣਾ। ਚਲੋ ਹੌਲੀ ਹੌਲੀ ਸਾਡੀ ਵਾਰੀ ਆਈ ਵੀ ਬਰਾਤਾਂ ਗੱਡੀਆਂ ਗੁੱਡੀਆਂ ਤੇ ਗਈਆਂ ਸਾਡੇ ਵਾਲੀਆਂ। ਉਸ ਤੋਂ ਬਾਅਦ ਇੱਕ ਲਹਿਰ ਆਈ ਵੀ ਜਦੋਂ ਇੰਨਾ ਕੰਮ ਵਧਿਆ ਹੋਇਆ ਤਾਂ ਵੀ ਜੇ ਇੱਕ ਨੇ ਤਾਂ ਵਿਆਹ ਕਰਤਾ ਪਿੰਡ 'ਚ, ਚਲੋ ਉਹ ਸਮਰੱਥ ਹੈ, ਇੱਕ ਜਿਹੜਾ ਦੂਆ ਮਾਤੜ ਹੈ, ਕੋਈ ਨਹੀਂ ਉਹਦੀ ਪਹੁੰਚ ਹੈ ਵੀ ਉਹ 200 ਬੰਦੇ ਦੀ ਨਹੀਂ ਰੋਟੀ ਬਣਾ ਸਕਦਾ, ਪਰ ਉਹਨੂੰ ਮਜਬੂਰਨ ਕਰਨੀ ਪੈਂਦੀ ਤੀ। ਫਿਰ ਉਹਦੇ ਨੱਕ ਦੀ ਉਹ ਸਮਝ ਲਓ ਕੁਛ ਕਹਿ ਲਓ ਵੀ ਆਪਣੇ ਨੂੰ ਉਹ ਛੋਟਾ ਫੀਲ ਕਰਨ ਲੱਗ ਜਾਂਦਾ ਤਾ। ਚਲੋ ਉਹ ਫਿਰ ਖਾੜਕੂ ਲਹਿਰ ਆਈ, ਉਹਨਾਂ ਨੇ ਵਧੀਆ ਮਤਲਬ ਲੋਕਾਂ ਨੂੰ ਸੇਧ ਦਿੱਤੀ ਇੱਕ ਵੀ ਇੱਕ ਤਾਂ ਤੁਸੀਂ ਜਿਹੜਾ ਬਰਾਤ ਹੈ ਘੱਟ ਕਰੋ, ਕਹਿਣ ਤੋਂ ਆਪ ਤਾਂ ਹੋਈ ਨਹੀਂ। ਫਿਰ ਉਹਨਾਂ ਨੇ ਸਖਤਾਈ ਕਰੀ ਅੰਤ ਨੂੰ ਵੀ 11 ਬੰਦੇ ਹੀ ਜਾਉਂਗੇ ਬਰਾਤ ਵਿੱਚ। ਉਸ ਤੋਂ ਬਾਅਦ ਜਿਹੜਾ ਮਰਗਤ ਦਾ ਭੋਗ ਹੈ, ਜਿਹੜਾ 60 65 70 ਸਾਲ ਦਾ ਬੰਦਾ ਹੋ ਗਿਆ, ਉਹਦੀ ਸੇਵਾ ਜ਼ਰੂਰ ਕਰੋ ਗੱਡ ਕਹਿ ਜਿਉਂਦੇ ਦੀ। ਉਹਦੇ ਬਾਅਦ ਵਿੱਚ ਉਹਨੂੰ ਮਠਿਆਈਆਂ ਖਿਲਾਉਣੀਆਂ ਇਹ ਤਾਂ ਬੇਮਤਲਬੀ ਗੱਲ ਹੈ ਜੀ। ਹੁਣ ਵੀ ਹੈ ਸਾਡੇ ਪਿੰਡਾਂ 'ਚ ਤਾਂ ਹੁਣ ਵੀ ਇਹ ਚੱਲਦੀ ਹੈ ਗੱਲ ਵੀ ਬਰਾਤਾਂ ਪਰ ਤਾਂ ਕੰਟਰੋਲ ਨਹੀਂ ਰਿਹਾ, ਬਰਾਤਾਂ ਤਾਂ ਲੱਗ ਗਈਆਂ ਜਾਣ, ਬਰਾਤਾਂ ਤਾਂ ਜਿਹੜਾ ਪੈਲਸਾਂ ਵਿੱਚ ਹੋਰ ਸਮਾਂ ਘਸਮਾਨ ਵੱਢ ਹੋਣ ਲੱਗ ਗਿਆ, ਪੈਸੇ ਦਾ ਬਹੁਤ ਘਸਮਾਨ ਵੱਢਦਾ। ਇੱਕ ਸਾਡੇ ਇਲਾਕੇ 'ਚ ਇੱਧਰ ਦੇਖਾ ਦੇਖੀ ਪੈਸੇ ਬਹੁਤੇ ਆ ਗਏ, ਕਈਆਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੈ, ਸਵੇਰੀਓਂ ਚਾਹ ਦਾ ਪੀ ਕੇ ਗਲਾਸ ਬੈਡਾਂ ਨਾਲ ਵੱਜਦੇ ਫਿਰ ਜਿਹਨੇ ਪੈਸੇ ਜ਼ਿਆਦਾ ਕਿੱਥੇ ਇਹ ਕਰਨੇ ਆ।
ਲਾਉਣੇ ਕਿੱਥੇ ਪੈਸੇ, ਇਹ ਨਹੀਂ ਪਤਾ ਲੱਗ
ਉਹ ਫਿਰ ਇਹ ਜਿਹੀ ਅੱਜ ਜੇ ਮੰਗਣਾ ਕਰਨਾ, ਜੇ ਕੁੜੀ ਦੇਖੀ ਤਾਂ ਵੀ ਲੱਖਾਂ ਦਾ ਖਰਚਾ, ਜੇ ਉਹਦੇ ਬਾਅਦ ਮੁੰਦੀ ਹੋ ਗਈ ਜੀ, ਉਹਦੇ ਬਾਅਦ ਹੋਰ ਵਿਆਹ ਹੋ ਗਿਆ, ਮੰਗਣਾ ਲੱਗ, ਮਤਲਬ ਕਹਿਣ ਦਾ ਭਾਵ ਨਵੀਆਂ ਤੇ ਨਵੀਆਂ ਹੁਣ ਇੱਥੇ ਮੈਨੂੰ ਦੇਖਣੇ ਨੂੰ ਮਿਲਦੀਆਂ ਸਾਨੂੰ ਵੀ ਆਹ ਨਵਾਂ ਹੀ ਰਿਵਾਜ ਹੋ ਗਿਆ ਹੈ। ਕਾਰਾਂ ਦਿੰਦੇ ਆ ਮੰਗਣਿਆਂ 'ਚ, ਉਹ ਠੀਕ ਹੈ ਤੁਸੀਂ ਦਿਓ, ਪਰ ਜੇ ਇਹੀ ਪੈਸਾ ਕਿਸੇ ਉਹਨਾਂ ਦੇ ਬੱਚਿਆਂ ਪਰ ਉਹਦੇ ਕਾਰੋਬਾਰ ਪਰ ਲੱਗਿਆ ਤਾਂ ਕਿਸੇ ਹੋਰ ਨੂੰ ਕਾਰੋਬਾਰ ਵੀ ਮਿਲੂਗਾ, ਉਹਦਾ ਵੀ ਆਪਣਾ ਵੀ ਉਹ ਕੰਮ ਵਧੀਆ ਸੌਖਾ ਚੱਲੂਗਾ। ਨੂੰ ਇਹ ਕਰਕੇ ਫਿਰ ਖਾੜਕੂ ਲਹਿਰ ਨੇ ਉਹ ਕੰਮ ਵਧੀਆ ਕਰਤਾ ਸੀ, ਇਹੀ ਜਿਹੀ ਗੱਲ ਨਹੀਂ। ਕਈ ਪਿੰਡਾਂ ਵਿੱਚ ਅਸੀਂ ਦੇਖਿਆ ਵੀ ਪਾਥੀਆਂ ਪਥਾਈਆਂ ਫਿਰ ਜਿਹੜੇ ਵੱਧ ਬੰਦੇ ਚਲੇ ਗਏ।
ਜਦੋਂ 11 ਬੰਦੇ ਤੋਂ ਵੱਧ ਆ ਗਏ ਤਾਂ ਪਿੰਡ ਦਾ
ਪਾਥੀਆਂ ਪੱਥੀਆਂ ਉਹਨਾਂ ਦੀਆਂ ਫਿਰ ਵੀਡੀਓਆਂ ਬਣਾ ਕੇ ਲੋਕਾਂ ਨੂੰ, ਜਦ ਇੰਨੇ ਮੋਬਾਈਲ ਹੈ ਹੀ ਨਹੀਂ ਤੇ ਜਦੋਂ ਫੇਰ ਵੀ ਕੁਛ ਨਾ ਕੁਛ ਲੋਕਾਂ ਨੂੰ ਪਤਾ ਲੱਗ ਜਾਂਦਾ ਤਾਂ ਆਉਂ ਕਹਿਤੇ ਕਿਸੇ ਨੇ ਵੀ ਹਾਂ ਵੀ ਅੱਜ ਫਲਾਣੇ ਪਿੰਡ ਇੱਕਣ ਪ੍ਰੋਗਰਾਮ ਹੋਇਆ, ਉਹਨਾਂ ਦੀਆਂ ਫੋਟੋਆਂ ਫਾਟੋਆਂ ਹੈਗੀਆਂ ਲੋਕਾਂ ਕੋਲ, ਜਦ ਵੀਡੀਓ ਇੰਨੀ ਹੈ ਨਹੀਂ ਤੀ, ਫੋਟੋ ਜ਼ਰੂਰ ਲੋਕਾਂ
ਪਿੰਡ 'ਚ ਪਤਾ ਲੱਗ ਜਾਂਦਾ ਵੀ ਖਾੜਕੂ ਸਿੰਘਾਂ ਨੂੰ ਕਿਸ ਪਿੰਡ ਦੇ ਵਿੱਚ ਵੱਧ ਜਾਣਾ।
ਬਿਲਕੁਲ ਬਿਲਕੁਲ, ਉਹਨਾਂ ਨੇ ਸੈੱਲ ਬਹੁਤ ਤੇ ਜੀ, ਇਹੋ ਜਿਹੀ ਗੱਲ ਨਹੀਂ ਹੈ, ਸੈੱਲ ਹੈ ਤੇ ਉਹਨਾਂ ਦੇ ਪਤਾ ਉਹਨਾਂ ਨੂੰ ਲੱਗ ਜਾਂਦਾ ਤਾਂ ਵੀ ਜਿੱਥੇ ਜ਼ਿਆਦਾ ਜਾਂਦੇ ਤੇ ਉੱਥੇ ਵੀ ਪਤਾ ਲੱਗ ਜਾਂਦਾ ਤਾਂ ਪੱਕਾ ਉਹਨਾਂ ਨੂੰ ਪਹੁੰਚੇ ਉਹ ਬਹੁਤ ਥਾਂ। ਇਹੋ ਜਿਹੀ ਗੱਲ ਨਹੀਂ ਵੀ ਪਹਿਲਾਂ ਉਹਨਾਂ ਨੇ ਚੱਲ ਭਲਵਾਨ ਸੀ ਨਾ ਛੱਡੇ, ਇੱਕ ਪਿੰਡ ਵਿੱਚ ਸਾਡੇ ਲਾਗੇ ਪਿੰਡ ਆ, ਉਹਦੇ ਚ ਟੋਬੇ ਚ ਵਾੜਤੀ ਸੀ ਸਾਰੀ ਬਾਕੀ ਬਰਾਤ ਬਾਹਰ ਰੱਖਦੇ, ਕਹਿੰਦੇ ਵੀ ਤੁਸੀਂ ਅੰਦਰ ਹੀ ਰਹਿਣਾ ਜਿੰਨਾ ਚਿਰ ਪ੍ਰੋਗਰਾਮ ਨਹੀਂ ਨਾ ਪੂਰਾ ਹੁੰਦਾ, ਕੁੜੀ ਵਿਦਾ ਨਹੀਂ ਹੁੰਦੀ, ਤੁਸੀਂ ਪਾਣੀ 'ਚ ਖੜਨਾ।
ਪੂਰੀ ਜੰਨੇ ਜਿਹੜੇ 11 ਤੋਂ ਵੱਧ ਆ ਗਏ, ਅੱਛਾ, ਟੋਬੇ 'ਚ ਵਾੜਤੇ, ਜਾਂ ਫਿਰ ਗੋਬਰ ਚਕਾਣਾ ਜਾਂ ਪਾਥੀਆਂ ਪਥਾਣੀਆਂ ਜਾਂ ਫਿਰ ਟੋਬੇ 'ਚ
ਟੋਬੇ 'ਚ ਵਾੜ ਲਏ ਤੇ ਆਉਣ ਲਾਤੀਆਂ। ਪਰ ਇਹ ਬਣੀਆਂ ਜਿਹੀਆਂ ਡਰਾਬੇ ਹੁੰਦੇ ਤੇ ਚਲੋ ਕਈ ਥੋਂ ਮਿਲਿਆ ਵੀ ਹੈ ਵੀ ਹਾਂ ਉਹਨਾਂ ਨੇ ਕਰਕੇ ਵੀ ਦਿਖਾਤਾ। ਲੋਕ ਹਟ ਗਏ ਤੇ ਲੋਕ ਹਟ ਗਏ, ਲੋਕ ਸਿੱਧੇ ਰਾਹ ਪੈ ਗਏ ਤੇ ਖਰਚਾ ਤਾਂ ਜੀ ਉਹੀ ਘਟਣਾ ਪਈ, ਕਿੱਥੇ 300 ਬੰਦੇ ਨੇ ਗਾਹ ਪਾਉਣਾ ਹੈ।
ਖਰਚਾ ਵੀ ਘੱਟ ਹੋ ਗਿਆ ਸੀ ਲੋਕਾਂ।
ਗੱਡੀਆਂ ਜਾਣੀਆਂ, ਫਲਾਣਾ ਉਹ ਕਰਨਾ, ਹੋਰ ਲੋਕਾਂ ਨਾਲ ਰਹਿਣੇ ਦਾ ਵੀ ਅਗਲੇ ਨੇ ਪ੍ਰਬੰਧ ਕਰਨਾ।
ਦਾਰੂਆਂ ਦਾ ਹੋਰ ਤਿੰਨ ਤਿੰਨ ਦਿਨ ਬੈਠਿਆ ਰਹਿਣਾ ਜੰਨ ਨੇ।
ਉਹ ਪਹਿਲਾਂ ਤੀ, ਉਹ ਸਾਡੇ ਪਹਿਲਾਂ ਜਾਂ ਬਜ਼ੁਰਗਾਂ ਦਾ ਵਿਆਹ 3 ਦਿਨ ਬੈਠੇ ਰਹਿਣਾ ਦੱਸ। ਉਹਨਾਂ ਦੇ ਲੋਕਾਂ ਦੇ ਪੜੋਸੀਆਂ ਦੇ ਖੇਤ ਵੀ ਉਜਾੜ ਦੇਣੇ ਘੋੜਿਆਂ ਨੇ ਉਹਨਾਂ ਦੇ ਨੇ। ਕਿੰਨੇ ਕੁ ਨੂੰ ਪਾਲੂਗਾ ਅਗਲਾ ਮਾਲਕ ਲਿਆਣ ਕੇ? ਉਹ ਛੱਡ ਦਿੰਦੇ ਤੇ ਜਿੱਥੇ ਜਿਹੜੇ
ਮਤਲਬ ਕਿ ਨਾ ਖਾੜਕੂ ਸਿੰਘਾਂ ਨੇ ਕੁੱਟਮਾਰ ਕਰਨੀ, ਨਾ ਕੁਛ ਕਰਨਾ, ਸਿੱਧਾ ਇਦਾਂ ਦੀ ਸਜ਼ਾ ਦੇਣੀ ਹੈ ਸੌਖੀਆਂ ਜੀਆਂ।
ਆਏਂ ਉਹ ਸਜ਼ਾ ਦਿੱਤੀ ਉਹਨਾਂ ਨੇ, ਇਹੋ ਜੀ ਗੱਲ ਨਹੀਂ ਵੀ। ਉਹ ਤੋਂ ਬਾਅਦ ਹੁਣ ਕਿਆ ਕरें ਜੀ ਜਦ
ਲੋਕ ਆਪ ਕਹਿੰਦੇ ਆ ਕਿ ਹਾਂ, ਅਸੀਂ ਖੁਦਕੁਸ਼ੀਆਂ ਕਰਨੀਆਂ, ਵੱਧ ਖਰਚੇ ਕਰਨੇ।
ਹਾਂ, ਬਿਲਕੁਲ ਹੈ ਬਾਈ ਜੀ, ਜਿਹਦੇ ਕੋਲ 5 ਲੱਖ ਦੀ ਆਮਦਨ ਹੈ ਸਾਲ 6 ਮਹੀਨੇ ਦੀ, ਇੱਕ ਪਰਿਵਾਰ ਹੈ, 5 ਲੱਖ ਦੀ ਆਮਦਨ ਉਹਨੂੰ ਕੋਈ ਮਾਇਨਾ ਨਹੀਂ ਰਖਾਉਂਦੀ, ਉਹਨੂੰ 50,000 ਮਸੀਂ ਪੈਂਦਾ। ਫਿਰ ਉਹ 20 ਲੱਖ ਰੁਪਈਆ, ਹੁਣ ਘੱਟੋ ਘੱਟ 30 ਲੱਖ ਰੁਪਈਆ 25 ਹੈ ਜੇ ਵਿਆਹ ਪਰ ਲੱਗਦਾ, ਜਿਹੜੇ ਪੈਲਸ ਵਿੱਚ ਜਾਣਾ 10-15 ਲੱਖ ਤਾਂ ਪੈਲਸ ਵਾਲੇ ਹੀ ਲੈ ਲੈਂਦਾ ਜੀ। ਫਿਰ ਉਹ ਅੱਗੇ ਵਿਆਹ ਹੋ ਜਾਂਦਾ ਤਾਂ 4 ਲੱਖ ਨਾਲ।
ਹੁਣ ਦੇਖ, ਇੱਕ ਦੂਜੇ ਨੂੰ ਦੇਖ ਦੇਖ ਕੇ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਮੰਨ ਲਓ ਵੀ ਪੜੋਸੀ ਨੇ ਇੰਨੇ ਪੈਸੇ ਲਾਤੇ, ਮੈਂ ਉਹ ਤੋਂ ਵੱਧ ਕਰਨਾ ਹੈ। ਅਗਰ ਦੂਜੇ ਬੰਦੇ ਨੇ ਛੋਟੀ ਗੱਡੀ ਤੇ ਮੈਂ ਫੋਰਚੂਨਰ ਦੇਣੀ ਹੈ।
ਬਿਲਕੁਲ, ਮੈਂ ਕਿਹਾ ਵੀ ਕਰਜ਼ਈ ਹੋ ਗਏ ਲੋਕ। ਮੇਰੇ ਪਿੰਡ ਵੀ ਹੈਗੇ ਆ ਵੀ ਕਰਜ਼ਈ ਹੋ ਗਏ ਵੀ ਨਹੀਂ ਆਪਣਾ ਹੀ ਦੇਣੀ ਹੈ, ਬੜੀ ਦੇਣੀ।
ਮਤਲਬ ਕਿ ਮੁੱਛ ਨਹੀਂ ਨੀਚੇ ਹੋਣ ਦੇਣੀ।
ਉਹ ਫਿਰ ਮੁੱਛ ਨੇ ਮਾਰ ਲੈਂਦੀ, ਉਹ ਨੁਕਸਾਨ ਕਰਦੀ ਆ ਉਹ। ਹੁੰਦਾ ਤਾਂ ਬੰਦੇ ਨੂੰ ਚੱਲ ਇੱਕ ਐਂ ਵੀ ਹੁੰਦੀ ਵੀ ਯਾਰ ਮੈਂ ਉਹ ਇਹਨੇ ਮੇਰੇ ਭਾਈ ਨੇ ਗੱਡੀ ਦਿੱਤੀ ਹੈ, ਮੈਂ ਵੀ ਦਵਾਂ। ਚਲੋ ਧੀ ਧਿਆਣੀ ਹੁੰਦੀ ਹੈ, ਉਹਨੂੰ ਵੱਧ ਤੇ ਵੱਧ ਦੇਣਾ ਵੀ ਚਾਹੀਦਾ, ਪਰ ਇਹ ਥੋੜੀ ਹੈ ਵੀ ਅਸੀਂ ਕੋਈ ਨਜਾਇਜ਼ ਕੰਮ ਕਰਕੇ ਉਹਨੂੰ ਦਈਏ, ਹੈ ਨਾ? ਇਹ ਨਹੀਂ ਹੈ, ਮੈਂ ਤਾਂ ਇਹਦੇ ਗੱਲ 'ਚ ਕਦੇ
ਮੈਂ ਲੱਗਦਾ ਨਹੀਂ ਪ੍ਰਗਟ ਸਿੰਘ, ਮਿਹਣੇ ਵੱਜਦੇ ਨੇ ਕਿ ਮੈਂ ਕੁੜੀ ਵੀ ਕਹਿੰਦੀ ਹੈ, ਧੀ ਵੀ ਕਹਿੰਦੀ ਹੈ ਕਿ ਇਹ ਤਾਂ ਮੇਰੇ ਬਾਪ ਨੇ ਦਿੱਤੀ ਹੋਈ ਹੈ ਗੱਡੀ, ਆਈ ਨੇ ਇਹ ਕੀਤਾ ਹੋਇਆ।
ਵੀ ਹੁੰਦਾ ਆ, ਬਹੁਤ ਥਾਂ ਹੋਇਆ ਜੀ। ਅਗਲੇ ਨੇ ਗਾਹਾਂ ਗਾਹਾਂ ਇਹੋ ਜਿਹੇ ਬੰਦਿਆਂ ਨੂੰ ਗੱਡੀਆਂ ਦੇਤੀਆਂ ਜਿਨ੍ਹਾਂ ਕੋਲ ਡੀਜ਼ਲ ਪਾਉਣੇ ਜੋਗੇ ਪੈਸੇ ਵੀ ਨਹੀਂ ਹੁੰਦੇ।
ਹੋਣ ਦਾ ਵੀ ਕਾਰਨ ਨਹੀਂ ਬਣਦਾ।
ਉਹ ਫਿਰ ਸਟੱਪਣੀਆਂ ਵੀ ਵਿਕ ਜਾਂਦੀਆਂ ਉਹਨਾਂ ਦੀਆਂ। ਇਹੋ ਜਿਹੇ ਵੀ ਲੋਕ ਮਾਹੌਲ ਦੇਖਦੇ ਹੈ ਨਹੀਂ ਆਪਣਾ, ਉਹ ਨਹੀਂ ਦੇਖਦੇ ਵੀ ਮੁੰਡਾ ਕਿਆ ਕਰਦਾ, ਇਹ ਕੋਈ ਕੰਮ ਕਰਨ ਲੱਗਿਆ ਹੋਵੇ, ਚਾਹੇ ਕੋਈ ਵੀ ਹੈ, ਉਹ ਕੰਮ ਕਰਦਾ ਹੋਵੇ ਕੋਈ, ਉਹਨੂੰ ਆਪਾਂ ਨੂੰ ਸਿਲੈਕਟ ਕਰਨਾ ਚਾਹੀਦਾ।
ਲੱਗਦਾ ਕਿ ਅੱਜ ਕੱਲ੍ਹ ਲੋਕ ਵਿਆਹ ਕਰਨ ਸਮੇਂ ਇਹ ਦੇਖਦੇ ਨੇ ਕਿੰਨੀ ਜ਼ਮੀਨ ਹੈ ਮੁੰਡੇ ਨੂੰ ਆਂਦੀ, ਕੋਠੀ ਵਧੀਆ ਪਈ ਹੋਈ ਹੈ ਜਾਂ ਨਹੀਂ ਪਈ ਹੋਈ, ਪਰ ਦੂਜੇ ਪਾਸੇ ਭਾਵੇਂ ਮੁੰਡਾ ਨਸ਼ੇ ਕਰਦਾ ਹੋਵੇ, ਕਹਿੰਦਾ ਸਾਨੂੰ ਮਤਲਬ ਕਿ ਫੋਰਚੂਨਰ ਗੱਡੀ ਚਾਹੀਦੀ।
ਇਹ ਜ਼ਿਮੀਂਦਾਰਾਂ ਦੇ, ਜੱਟਾਂ ਦੇ, ਮੈਂ ਇਹ ਜੱਟਾਂ ਨੂੰ ਇਕੱਲੇ ਇਕੱਲੇ ਜੱਟਾਂ ਨੂੰ ਨਹੀਂ,
ਸਾਰੇ ਵਿੱਚ ਹੋਣੇ, ਕੋਈ ਵੀ ਹੋ ਸਕਦਾ।
ਜੋ ਵੀ ਇਹ ਤਾਂ ਕਹਿੰਦੇ ਹੀ ਹੈ ਵੀ ਕਿੱਲੇ ਜ਼ਰੂਰ ਚਾਹੀਦੇ। ਹਾਂ, ਚਾਹੇ ਸਾਲਾ ਅਗਲਾ, ਮੈਂ ਬਹੁਤ ਦੇਖਿਆ ਅਮਲੀ ਹੋਏ ਪਏ ਆ ਤਕਰੀਬਨ। ਮੈਂ ਉਹ ਨਹੀਂ ਕਹਿੰਦਾ, ਜੇ ਮੈਂ ਗੁੱਸਾ ਨਾ ਕਰਾਂ ਇਹ ਵੀ 70% ਮੁੰਡੇ ਨਾ ਜਿੱਥੇ ਜ਼ਮੀਨਾਂ ਮਹਿੰਗੀਆਂ ਵਿਕੀਆਂ, ਉਹਨਾਂ ਦੇ ਬਰਬਾਦੀ ਕਰਤੀ ਉਹਨਾਂ ਨੇ।
ਨਸ਼ਿਆਂ ਤੇ ਲੱਗ ਗਏ।
ਕਈ ਘਰਾਂ ਵਿੱਚ ਤਾਂ ਨਾ ਜਿੰਨੀ ਜ਼ਮੀਨ ਤੀ ਉਹਨਾਂ ਦੀ ਉਨੀ ਵੀ ਨਹੀਂ ਗਾਹਾਂ ਕਿਤੇ ਲੈ ਹੋਈ। ਠੀਕ ਹੈ, ਮੁੰਡੇ ਪਿਓ ਨੇ ਜ਼ਮੀਨ ਲੈ ਕੇ ਦੇਤੀ ਇੱਧਰ ਆਪਣੇ ਸਮਰਾਲੇ ਕੋਲ, ਠੀਕ ਹੈ, ਉਹਨਾਂ ਨੇ ਮੁੰਡਿਆਂ ਨੇ ਕਿਆ ਕਰਨਾ ਨਾ ਜੀ, 38 ਵਿੱਚ ਆਉਣਾ ਘਰਾਂ ਤੇ ਪੈਸੇ ਲੈ ਕੇ ਵੀ ਅਸੀਂ ਜ਼ਮੀਨ ਵਿੱਚ ਉਹ ਚੱਲੇ ਆਂ ਗੇੜਾ ਮਾਰਨ, ਹੈ। ਉੱਥੇ ਹੀ ਤੇ ਉਹਨਾਂ ਨੇ ਨੌਕਰ ਨੂੰ ਪੁੱਛ ਲੈਣਾ ਵੀ ਅੱਜ ਕਿਆ ਕਰਨਾ, ਕਿਆ ਕਰਿਆ, ਕਿਆ ਹੋਣਾ, ਹੈ ਨਾ। ਉੱਥੇ ਬੈਠ ਕੇ 38 ਵਿੱਚ ਸਾਡੇ ਕੋਲ ਸ਼ੋਰੂਮ ਦੇ ਮਤਲਬ ਘੁੰਮ ਕੇ ਉੱਥੇ ਅਸੀਂ ਬੈਠ ਜਾਂਦੇ ਤੇ ਉਹਨਾਂ ਨੇ ਉੱਥੀ ਤੇ ਮੁੜ ਜਾਣਾ ਸੰਝਾਂ ਨੂੰ।
ਇਹ ਵੀ ਹਾਲਾਤ ਦੇਖੇ?
ਨਸ਼ੇ ਨੁਸ਼ੇ ਕਰਕੇ। ਹਾਂ, ਘਰਾਂ ਕਹਿ ਦੇਣਾ ਬੁੜੇ ਨੂੰ, ਹਾਂ ਮੈਂ ਦੇਖਿਆ।
ਇੱਕ ਹੋਰ ਵੀ ਦੇਖਿਆ ਸੀ, ਕੁੜੀ ਵਾਲੇ ਆਪ ਕਹਿੰਦੇ ਨੇ ਕਿ ਸਾਨੂੰ ਜਨ 200 300 ਬੰਦੇ ਦੀ ਆਣੀ ਚਾਹੀਦੀ ਹੈ, ਪਰ ਲੱਗਦਾ ਕੁਝ ਜ਼ਿੰਮੇਵਾਰ ਆਪ ਵੀ ਨੇ ਹੁਣ ਧੀਆਂ ਵਾਲੇ ਮਾਂ-ਬਾਪ, ਭਾਵੇਂ ਪੈਸਾ ਉਹਨਾਂ ਕੋਲ ਆ ਗਿਆ, ਪਰ ਇਹ ਜੰਨਾਂ ਨੂੰ ਪ੍ਰਮੋਟ ਕਰਨੇ ਵਾਲੇ ਕਿ ਹਾਂ ਇੰਨੇ ਬੰਦੇ ਚਾਹੀਦੇ ਨੇ, ਇਹ ਵੀ ਹੋ ਗਿਆ ਹਾਲਾਤ।
ਇਹ ਹੈਗੇ ਆ ਜੀ ਇਹ, ਪਰ ਪੈਸੇ ਬਹੁਤ ਘੱਟ ਹੈ, ਇਹੀ ਜੀ ਗੱਲ ਨਹੀਂ ਵੀ ਲੋਕਾਂ ਦਾ ਪੈਸਾ ਖਰਾਬ ਕਰਦਾ ਜੀ, ਪੈਸਾ ਪੁੱਠੇ ਰਾਹ ਨੂੰ ਤੋਰਦਾ ਬੰਦੇ ਨੂੰ। ਜਦ ਵੀ ਪੈਸਾ ਅਨ ਪੈਸਾ ਜਾਂ ਹਿਸਾਬ ਤੇ ਵੱਧ ਆ ਜਾਵੇ ਨਾ, ਜੇ ਫਸਲ ਵੱਧ ਵਿਕ ਜਾਵੇ ਕੋਈ, ਉਹ ਤੇ ਇੰਨਾ ਨਹੀਂ ਖਰਾਬੀ ਹੁੰਦੀ। ਜਦ ਆਪਣੇ ਹਾਂ ਇੱਕ ਕਿੱਲਾ ਆਪਾਂ ਨੇ ਲਾਇਆ ਵਾ ਵੀ ਕਰੋੜ ਕਦੇ ਹੀ ਵਿਕੂਗਾ, ਉਹ 2 ਸਾਲ ਨੂੰ ਸਾਲਾ 10 ਕਰੋੜ ਦਾ ਵਿਕ ਜਾਂਦਾ। ਅਗਲੇ ਨੇ ਸਦਾਈ ਹੋਣਾ, ਪਾਗਲ ਨਹੀਂ ਹੋਊਗਾ ਉਹ, ਹੈ। ਫਿਰ ਇਹੀ ਗੱਲਾਂ ਮਾਰਦੀਆਂ।
ਮਤਲਬ ਕਿ ਹੋਰੇ ਪਾਸੇ ਨੂੰ ਖਰਚ ਕਰਨੇ ਸ਼ੁਰੂ ਕਰ ਦਿੰਦੇ ਬੰਦੇ।
ਪੁੱਠੇ ਚੱਲ ਪਏ ਜੀ, ਪੁੱਠੇ ਚੱਲ ਪਏ ਲੋਕ। ਹਾਂ, ਪੈਸੇ ਦਾ ਸਹੀ ਇਸਤੇਮਾਲ ਨਹੀਂ ਬਹੁਤਿਆਂ ਨੂੰ ਕਰਨਾ ਆਉਂਦਾ। ਬਹੁਤ ਘੱਟ ਬੰਦੇ ਆ ਜਿਹੜਾ ਨੇ ਉਰੇ ਜ਼ਮੀਨਾਂ ਵੇਚ ਕੇ ਵੀ ਵਧੀਆ ਵੀ ਕੰਮ ਕਰੇ, ਇਹੋ ਜੀ ਗੱਲ ਨਹੀਂ, ਚੰਗੇ ਉਹ ਬਣ ਗਏ।
ਜ਼ਮੀਨਾਂ ਹੀ ਬਣਾਈਆਂ ਅੱਗੇ।
ਜ਼ਮੀਨਾਂ ਚਾਰ ਚਾਰ ਗੁਣਾ ਬਣਾਈਆਂ ਐ। ਬਾਹਰ ਜ਼ਮੀਨ ਵੀ ਆਪਾਂ 5-7 ਕਿੱਲੇ ਵਾਲਾ ਕਿਆ ਕਰੂਗਾ ਬਾਹਰ ਜਾ ਕੇ? ਨਾ ਸੰਦਾ ਪੂਰਾ ਕਰ ਸਕਿਆ, ਨਾ ਕੁਛ, ਨਾ ਕਿਸੇ ਤੇ ਤੂੰ ਮੰਗਮਾ ਲੈ ਸਕਿਆ। ਉੱਥੇ 20-50 ਕਿੱਲੇ ਜੇ ਹੋਣਗੇ ਤਾਂ ਹੀ ਤੁਸੀਂ ਸੰਦਾ ਕਰੋਗੇ ਪੂਰਾ।
ਖਾੜਕੂ ਸਿੰਘਾਂ ਦੇ ਸਮੇਂ ਦੇ ਵਿੱਚ ਤੁਸੀਂ ਜਿਵੇਂ ਦੱਸਿਆ ਕਿ ਸਾਦੇ ਜਿਹੜੇ ਭੋਗ ਵੀ ਹੁੰਦੇ ਸੀ, ਭੋਗਾਂ ਦਾ ਕਿਵੇਂ ਸਿਸਟਮ ਕਰਿਆ ਸੀ ਉਹਨਾਂ ਨੇ ਉਸ ਸਮੇਂ ਦੇ ਵਿੱਚ, ਕਿਵੇਂ ਉਹਨਾਂ ਨੇ ਵਾਰਨਿੰਗ ਦਿੱਤੀ ਸੀ ਲੋਕਾਂ ਨੂੰ?
ਉਹ ਕਹਿੰਦਾ ਤਾਂ ਇਹ ਤਾਂ ਵੀ ਦੇਖੋ, ਰੋਟੀ ਪਾਣੀ ਕਰੋ, ਦਾਲ ਫੁਲਕਾ ਜਿਹੜਾ ਚਾਹੀਦਾ ਹੈ, ਬਾਕੀ ਆਪਣੀ ਪ੍ਰਸ਼ਾਦ ਹੁੰਦੀ ਹੈ ਵੀ ਠੀਕ ਹੈ ਪ੍ਰਸ਼ਾਦ ਕਰ ਲਓ, ਉਹਦੇ ਉੱਪਰ ਬਹੁਤਾ ਖਰਚਾ ਨਹੀਂ ਆਉਂਦਾ ਜੇ ਜ਼ਿਆਦਾ ਹੀ ਕਰਨਾ, ਠੀਕ ਨਹੀਂ ਵੀ ਉਹ ਹੇਠਾਂ ਬਿਠਾਲ ਕੇ ਕੋਈ ਕੁਰਸੀ ਨਹੀਂ, ਛਾਵਿਆਂ ਨਾਲ ਉੱਪਰ ਲਾ ਲਓ, ਬਹੁਤਾ ਕੋਈ ਡੈਕੋਰੇਸ਼ਨ ਕਰਨੇ ਦੀ ਲੋੜ ਨਹੀਂ। ਹੁਣ ਤਾਂ ਮੈਂ ਵਿਆਹ ਉੱਪਰ ਦੇਖਿਆ ਜੀ ਪ੍ਰੋਗਰਾਮ।
ਤੋਂ ਵੱਧ
ਹਾਂ, ਭੋਗ ਦਾ ਪ੍ਰੋਗਰਾਮ ਵਿਆਹਾਂ ਤੇ ਉੱਪਰ।
ਭੋਗ।
ਹਾਂ, ਇੰਨੀਆਂ ਮਠਿਆਈਆਂ ਕਈ ਵਿਆਹਾਂ 'ਚ ਵੀ ਨਹੀਂ ਹੁੰਦੀਆਂ। ਫਿਰ ਇਹ ਕੋਈ ਚੰਗੀ ਗੱਲ ਥੋੜੀ ਹੈ ਜੀ।
ਅੱਛਾ, ਇੱਕ ਅਸੀਂ ਹੋਰ ਵੀ ਸੁਣਿਆ ਕਿ ਜਦੋਂ ਖਾੜਕੂ ਸਿੰਘਾਂ ਦਾ ਸਮਾਂ ਸੀ, ਉਹਨਾਂ ਨੇ ਜਿਹੜੀ ਚੀਜ਼ਾਂ ਸ਼ੁਰੂ ਕੀਤੀਆਂ ਸੀ, ਭਾਵੇਂ ਹੁਣ ਬੰਦ ਹੋ ਗਈਆਂ, ਕੰਮ ਚੰਗੇ ਸੀ ਕੁਝ ਜਿਹੜੇ ਲੋਕਾਂ ਨੇ ਐਕਸੈਪਟ ਵੀ ਕੀਤੇ ਨੇ, ਤਾਂ ਕਿਸੇ ਧੀ ਭੈਣ ਦਾ ਤਲਾਕ ਵੀ ਨਹੀਂ ਹੁੰਦਾ ਸੀ, ਦੱਸਿਆ ਜਾਂਦਾ ਕਿ ਉਹ ਵੀ ਆਰਾਮ ਨਾਲ ਵੱਸਦੀ ਸੀ। ਅੱਜ ਕੱਲ੍ਹ ਤਾਂ ਮੇਰੇ ਖਿਆਲ 6 ਮਹੀਨੇ ਵਿਆਹ ਨੂੰ ਤੋਂ ਬਾਅਦ ਕਲੇਸ਼ ਹੋਣਾ ਸ਼ੁਰੂ ਹੋ ਜਾਂਦਾ ਹੈ।
ਇਹ ਅੱਜ ਕੱਲ੍ਹ ਕਿਸੇ ਦਾ ਉਹੀ ਨਹੀਂ ਰਿਹਾ, ਵਜਨ ਹੀ ਨਹੀਂ ਰਿਹਾ ਕਿਸੇ ਦਾ, ਨਾ ਕੋਈ ਨਿਆਣਾ ਮੰਨ ਕੇ ਰਾਜੀ ਹੈ ਕਿਸੇ ਦੀ, ਠੀਕ ਹੈ। ਅਗਲਾ ਆਪਣੇ ਆਪਣੇ ਰਾਹ ਪਿਆ ਹੋਇਆ। ਇਹ ਮੋਬਾਈਲਾਂ ਨੇ ਜਮਾਂ ਪੱਟੀ ਬੇਸ ਕਰਤੀ ਕਾਨੂੰਨਾਂ ਦਾ। ਲੋਕਾਂ ਨੂੰ ਕੁਛ ਜਿੰਨੇ ਕਾਨੂੰਨ ਹੈਗੇ ਉਹ ਤੇ ਵੱਧ ਪਤਾ ਲੱਗ ਗਿਆ ਲੋਕਾਂ ਨੂੰ ਕਾਨੂੰਨਾਂ ਦਾ, ਹੈ ਨਾ। ਉਹਦੇ ਕਰਕੇ ਬੜਾ ਫਰਕ ਪੈਂਦਾ। ਜ਼ਿਆਦਾ ਇਹੀਆਂ ਜਿਹੀਆਂ ਗੱਲਾਂ ਤਾਂ ਉਹਨਾਂ ਨੇ ਬਹੁਤ ਜਾਗ੍ਰਿਤੀ ਲਿਆਂਦੀ ਤੀ ਇਹਦੇ 'ਚ, ਇਹੀ ਜੀ ਆਪਣੇ ਵਿਚਰਨੇ ਚ ਲੋਕਾਂ ਨੂੰ ਜਿਹੜਾ ਆਪਸ ਵਿੱਚ ਵਿਚਰਨਾ ਹੁੰਦਾ ਨਾ, ਉਹਦੇ ਚ ਬੜੀ ਤਰੱਕੀ ਆਈ ਤੀ। ਇਹੋ ਜਿਹੀ ਗੱਲ ਨਹੀਂ ਵੀ ਚੰਗੇ ਕੰਮ ਪਰ ਪੈਸੇ ਲਾਓ, ਠੀਕ ਹੈ, ਬਿਨਾਂ ਮਤਲਬ ਤੇ ਜਿੱਥੇ ਆਪਾਂ ਨੂੰ ਕੋਈ ਉਹੀ ਨਹੀਂ ਹੋਣੀ, ਉਹਦੀ ਵਾਪਸੀ ਉਹ ਨਹੀਂ ਹੋਣੀ, ਉਹਦਾ ਕੋਈ ਫਾਇਦਾ ਨਹੀਂ ਹੈ। ਬਜ਼ੁਰਗ ਹੈ, ਬਜ਼ੁਰਗ ਦੀ ਉਨੀ ਚਿਰ ਇਹ ਸੇਵਾ ਕਰ ਲਓ ਜਿੰਨਾ ਚਿਰ ਉਹ ਜਿਉਂਦਾ ਮੰਜੇ ਪਰ ਬੈਠਾ, ਉਹ
ਉਹਦੇ ਪੁੱਛਣਾ ਕੋਈ ਨਹੀਂ, ਮਰੇ ਤੋਂ ਬਾਅਦ, ਮਰੇ ਬਾਅਦ ਮਠਿਆਈਆਂ ਖਿਲਾਉਣੀਆਂ।
ਹਾਂ, ਮਠਿਆਈਆਂ ਖਿਲਾ, ਉਹਦਾ ਕੋਈ ਉਹ ਨਹੀਂ ਲੈਣ ਦੇਣੀ।
ਬਿਲਕੁਲ, ਤੁਸੀਂ ਦੇਖੋ ਕਿ ਜਦੋਂ ਖਾੜਕੂ ਸਿੰਘਾਂ ਦੀ ਲਹਿਰ ਸੀ, ਉਸ ਸਮੇਂ ਦੇ ਵਿੱਚ ਇਹ ਪ੍ਰਥਾ ਸ਼ੁਰੂ ਹੋਈ ਸੀ ਕਿ 11 ਬੰਦੇ ਤੋਂ ਵੱਧ ਅਗਰ ਜੰਨ ਦੇ ਵਿੱਚ ਧੀ ਵਾਲੇ ਦੇ ਪਹੁੰਚਦੇ ਨੇ ਮੁੰਡੇ ਵਾਲੇ, ਤਾਂ ਜਾਂ ਤਾਂ ਉਹਨਾਂ ਤੋਂ ਪਿੰਡ ਦੇ ਵਿੱਚ ਪਾਥੀਆਂ ਪਥਾਈਆਂ ਜਾਂਦੀਆਂ ਸੀ ਜਾਂ ਫਿਰ ਪਿੰਡ ਦੇ ਟੋਭੇ ਦੇ ਵਿੱਚ ਵਾੜ ਦਿੱਤਾ ਜਾਂਦਾ ਸੀ ਕਿ ਜਦੋਂ ਤੱਕ ਜੰਨ ਵਿਦਾ ਨਹੀਂ ਹੁੰਦੀ, ਉਦੋਂ ਤੱਕ ਤੁਹਾਨੂੰ ਬਾਹਰ ਨਹੀਂ ਕੱਢਿਆ ਜਾਵੇਗਾ। ਨਾ ਕੋਈ ਕੁੱਟਮਾਰ ਕਰਦੇ ਸੀ, ਨਾ ਕੋਈ ਗੋਲੀ ਮਾਰਨੀ, ਨਾ ਕੁਝ ਹੋਰ ਕਹਿਣਾ। ਪਰ ਐਦਾਂ ਦੀਆਂ ਜਿਹੜੀਆਂ ਸਜ਼ਾਵਾਂ ਜਿਹੜੀਆਂ ਦਿੱਤੀਆਂ ਸੀ, ਉਹਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਾਗਰੂਕਤਾ ਆ ਗਈ ਸੀ ਕਿ ਧੀ ਦੇ ਘਰ ਦੇ ਜਿਹੜਾ ਮਾਂ-ਬਾਪ ਦਾ ਖਰਚਾ ਉਹ ਘੱਟ ਜਾਏਗਾ, ਤਾਂ ਲੋਕ ਸੁਖੀ ਹੁੰਦੇ ਸੀ ਤੇ ਨਾਲ ਦੀ ਨਾਲ ਧੀ ਵੀ ਵੱਸਦੀਆਂ ਸੀ। ਪਰ ਅੱਜ ਕੱਲ੍ਹ ਤਾਂ ਕਰੋੜਾਂ ਰੁਪਏ ਦੇ ਵਿਆਹ ਹੋ ਗਏ, ਪੈਲਸ ਮਹਿੰਗੇ ਹੋ ਗਏ, ਦੂਜੇ ਸੇ ਗੱਡੀਆਂ ਕਾਰਾਂ ਜਿਹੜੀਆਂ ਧੀਆਂ ਨੂੰ ਦਿੱਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਵੀ ਜਾ ਕੇ 6 ਮਹੀਨੇ ਬਾਅਦ ਕਲੇਸ਼ ਹੋਣੇ ਸ਼ੁਰੂ ਹੋ ਜਾਂਦੇ ਨੇ। ਪਰ ਉਸ ਲਹਿਰ ਦੇ ਵਿੱਚ ਕਿੰਨੇ ਕੁ ਲੋਕ ਸੁਖੀ ਸੀ, ਇਹ ਵੀ ਤੁਹਾਡੇ ਨਾਲ ਸ਼ੇਅਰ ਜਿਹੜਾ ਪ੍ਰਗਟ ਸਿੰਘ ਨੇ ਕੀਤੀ ਹੈ। ਤਾਂ ਤੁਹਾਡੇ ਕੀ ਵਿਚਾਰ ਨੇ ਕਿ ਉਹ ਪ੍ਰਥਾ ਕਿਤੇ ਨਾ ਕਿਤੇ ਮੁੜ ਤੋਂ ਸ਼ੁਰੂ ਹੋ ਜੇ ਤਾਂ ਅੱਜ ਕੱਲ੍ਹ ਜਿਹੜੀਆਂ ਖੁਦਕੁਸ਼ੀਆਂ ਹੁੰਦੀਆਂ ਨੇ ਉਹ ਵੀ ਰੁਕ ਜਾਣਗੀਆਂ ਤੇ ਨਾਲ ਦੀ ਨਾਲ ਕੋਈ ਮਾਂ-ਬਾਪ ਧੀ ਵਾਲਾ ਦੁਖੀ ਨਹੀਂ ਹੋਵੇਗਾ। ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਸਰਕਾਰ ਕੋਈ ਇਸ ਤਰੀਕੇ ਦਾ ਪ੍ਰਪੋਜ਼ਲ ਲਿਆਂਦੀ ਹੈ, ਸਰਕਾਰ ਕੋਈ ਇਸ ਤਰੀਕੇ ਦੀ ਕਾਨੂੰਨ ਬਣਾਉਂਦੀ ਹੈ ਕਿ ਹਾਂ ਵੱਧ ਬੰਦੇ ਜੰਨਾਂ ਦੇ ਵਿੱਚ ਨਾ ਆਉਣ, ਜਿਹਦੇ ਨਾਲ ਕਿ ਐਕਸੀਡੈਂਟ ਵੀ ਘੱਟ ਜਾਣਗੇ, ਨਾਲ ਦੀ ਨਾਲ ਧੀ ਵਾਲੇ ਦਾ ਖਰਚਾ ਵੀ ਘੱਟ ਜਾਏਗਾ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰ ਹੁਣ ਇਸ ਦੇ ਉੱਤੇ ਕੋਈ ਲਗਾਮ ਲਗਾਉਂਦੀ ਹੈ ਨਹੀਂ। ਤੁਹਾਡੇ ਨਾਲ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।